ਉਹਨੂੰ ਕੋਈ ਵੀ ਚੱਕ ਕੇ ਲਾ ਸਕਦਾ ਹੈ। ਜ਼ਰੂਰੀ ਨਹੀਂ ਵੀ ਉਹ ਜਿਹੜਾ ਸੀਐਮ ਦੀ ਕੁਰਸੀ ਤੇ ਬੈਠੂਗਾ, ਉਹ ਮੋਹਰ ਉਸੇ ਨੇ ਲਾਉਣੀ ਹੈ, ਜਿਹੜੇ ਉਹਦੇ ਵਰਕਰ ਹੁੰਦੇ ਆ, ਉਹ ਚੱਕ ਕੇ ਲਾ ਦਿੰਦੇ ਆ। ਇਹ ਰਬੜ ਦੀ ਮੋਹਰ ਹੈ, ਪਰ ਸਾਨੂੰ ਜਿਹੜੀਆਂ ਡੂੰਘੀਆਂ ਚਾਲਾਂ ਨੇ, ਜਿਹੜੀਆਂ ਗੇਮਾਂ ਨੇ ਸੈਂਟਰ ਸਰਕਾਰ ਦੀਆਂ, ਉਹ ਸਾਨੂੰ ਸਮਝਣ ਦੀ ਲੋੜ ਹੈ। ਜਿਹੜੀ ਸੈਂਟਰ ਸਰਕਾਰ ਦੀ ਅੱਖ ਟੋਟਲੀ ਜੇ ਕਹਿ ਦਈਏ ਵੀ ਸਾਡੀਆਂ ਜ਼ਮੀਨਾਂ ਤੇ ਹੈ, ਵੀ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਿਵੇਂ ਕਰਨਾ ਹੈ, ਕਿਉਂਕਿ ਮਹਿੰਗੇ ਭਾਅ ਦੀਆਂ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ, ਇਹ ਸੈਂਟਰ ਸਰਕਾਰ ਹੜੱਪਣ ਜਾ ਰਹੀ ਹੈ। ਤੇ ਆਉਣ ਵਾਲਾ ਸਮਾਂ ਭਰਾਵੋ ਦੂਰ ਨਹੀਂ, ਅੱਜ ਦੀ ਸਟੇਜ ਤੋਂ ਮੇਰੀ ਗੱਲ ਨੋਟ ਕਰ ਲਿਓ, ਯਾਦ ਰੱਖਿਓ, ਆਉਣ ਵਾਲਾ ਸਮਾਂ ਦੂਰ ਨਹੀਂ ਜਦੋਂ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦਾ ਕਬਜ਼ਾ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਸਰਕਾਰ ਆਪਦਾ ਮੁੱਖ ਮੰਤਰੀ ਬਣਾਊਗੀ। ਇਹ ਸਾਰਾ ਕੁਝ ਜੋ ਆਪਾਂ ਬਿਆਨ ਸੁਣ ਰਹੇ ਹਾਂ ਸੈਂਟਰ ਸਰਕਾਰ ਦੇ ਮੰਤਰੀਆਂ ਦੇ, ਉਹਨਾਂ ਤੋਂ ਆਪਾਂ ਕੁਛ ਨਾ ਕੁਛ ਅੰਦਾਜ਼ਾ ਵੀ ਲਾਉਣ ਦੀ ਸਾਨੂੰ ਲੋੜ ਹੈ। ਪਰ ਸਾਡਾ ਜਿਹੜਾ ਕਹਿ ਦਈਏ ਵੀ ਜਿਹੜੇ ਸਾਡੇ ਲੋਕ ਸਾਡੇ ਹੀ ਵਿਰੁੱਧ ਚੱਲਦੇ ਨੇ, ਸਾਡੇ ਲੋਕ ਸਾਨੂੰ ਜਿਹੜੇ ਮਾਰਨ ਤੇ ਲੱਗੇ ਹੋਏ ਨੇ, ਜਿਹੜੇ ਕੱਲ੍ਹ ਦੇ ਜਦੋਂ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਤੋੜਿਆ ਆਪਦਾ, ਉਦੋਂ ਦੀਆਂ ਪੋਸਟਾਂ ਪਾ ਰਹੇ ਨੇ ਤੇ ਕਮੈਂਟ ਕਰ ਰਹੇ ਨੇ। ਇੱਕ ਮੈਂ ਨਾਂ ਲੈਣ ਤੋਂ ਕਦੇ ਵੀ ਗੁਰੇਜ਼ ਨਹੀਂ ਕਰਦੀ ਹੁੰਦੀ, ਰਾਜੇਵਾਲ ਜਿਹੜੀ ਜਥੇਬੰਦੀ ਹੈ, ਉਹਨਾਂ ਦਾ ਇੱਕ ਕੋਈ ਵੀਰ ਹੈ, ਕਹਿੰਦਾ ਢੋਈ ਸ਼ੁਭ ਜਮਰਾਜ ਗਿਆ ਦੱਸ ਕੇ, ਸ਼ੁਭ ਕਰਨ ਦੀ ਰੂਹ ਬੜੀ ਰੋਈ। ਉਹ ਵੀਰ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਤੂੰ ਜਮਰਾਜ ਨੂੰ ਮਿਲ ਕੇ ਆਇਆ? ਇਹੋ ਜਿਹੀਆਂ ਕਮੈਂਟਬਾਜ਼ੀਆਂ ਕਰ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਤੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਹ ਇਨਸਾਨ ਹੈ ਜਿਹੜੇ ਹਰ ਇੱਕ ਵਰਗ ਦੀ ਖਾਤਰ ਆਪਦੀ ਜਾਨ ਜਿਨ੍ਹਾਂ ਨੇ ਤਲੀ ਤੇ ਧਰੀ, ਕਿਉਂਕਿ ਜਿਹੜਾ ਹਰ ਇੱਕ ਵਰਗ ਹੈ ਕਿਸਾਨੀ ਨਾਲ ਜੁੜਿਆ ਹੋਇਆ ਹੈ। ਸਾਡੇ ਵਰਗਿਆਂ ਨੂੰ ਪੁੱਛ ਕੇ ਦੇਖੋ, ਜੇ ਕਿਸਾਨੀ ਬਚੂਗੀ ਤਾਂ ਸਾਡੇ ਵਰਗੇ ਜਿਹੜੇ ਦੁਕਾਨਦਾਰ ਹੈ ਬਚਣਗੇ। ਹਰ ਇੱਕ ਵਰਗ ਕਿਸਾਨੀ ਨਾਲ ਜੁੜਿਆ ਹੋਇਆ ਹੈ। ਇਹ ਜਿਹੜੀਆਂ ਐਮਐਸਪੀ ਵਰਗੀਆਂ ਮੰਗਾਂ ਨੇ, ਜਿਹੜੇ ਲੋਕ ਅੱਜ ਸਾਨੂੰ ਧਰਨਿਆਂ ਤੇ ਆਉਂਦਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਨੇ, ਇਹ ਲੋਕਾਂ ਨੂੰ ਉੱਤੇ ਪਤਾ ਲੱਗੂਗਾ ਜਦੋਂ ਸੈਂਟਰ ਸਰਕਾਰ ਦੀ ਜਿਹੜੀ ਗੇਮ ਹੈ ਪੰਜਾਬ ਦੇ ਉੱਤੇ ਪੈ ਗਈ ਤੇ ਅੱਜ ਜਿਹੜਾ ਉਹ ਪੰਜਾਬ ਦਾ ਸਾਥ ਨਹੀਂ ਦੇ ਰਹੇ ਲੋਕ। ਪਰ ਕਮੈਂਟਬਾਜ਼ੀਆਂ ਕਰਨ ਵਾਲੇ ਕਿਤੇ ਨਾ ਕਿਤੇ ਜਥੇਬੰਦੀਆਂ ਦਾ ਨੁਕਸਾਨ ਨਹੀਂ ਕਰਦੇ, ਉਹ ਆਮ ਲੋਕਾਂ ਦਾ, ਹਰ ਇੱਕ ਵਰਗ ਦਾ ਨੁਕਸਾਨ ਕਰ ਰਹੇ ਨੇ। ਸੋ ਸਮਾਂ ਘੱਟ ਹੈ, ਗੱਲਾਂ ਬਹੁਤ ਕਰਨੀਆਂ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭੈਣ ਅਮਰਜੀਤ ਕੌਰ ਬਠਿੰਡਾ, ਜੋ ਜ਼ਿਲ੍ਹਾ ਬਠਿੰਡਾ ਦੇ ਆਗੂ ਨੇ।
ਜਾਨ ਲਾ ਕੇ ਆਪਦੇ ਕਿਸਾਨਾਂ ਵਾਸਤੇ ਆਪਦੀ ਜਾਨ ਹੋਮ ਕੇ ਕੋਈ ਲੜਾਈ ਲੜੇ, ਇਹੋ ਜਿਹਾ ਕੋਈ ਨੇਤਾ ਨਹੀਂ ਹੈਗਾ, ਕੋਈ 2 ਦਿਨ ਨਹੀਂ ਸਾਰ ਸਕਦਾ। ਜਿਹੜੇ 125 ਦਿਨ ਤਾਂ ਹੁਣ ਲੰਘੇ 25-26 ਦਿਨ ਇਹ ਵੱਧੇ ਹੋ ਗਏ, ਉਹਨਾਂ ਵੀ ਇੰਨਾ ਸਮਾਂ ਲੰਬਾ ਆਪਦੇ ਸਰੀਰ ਦੇ ਉੱਪਰ ਹੰਢਾਇਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ। ਲੋਕਾਂ ਨੂੰ ਸਾਰਿਆਂ ਨੂੰ, ਸਰਕਾਰਾਂ ਨੂੰ ਵੀ ਵਰਤ ਕੇ ਆਇਆ। ਪਹਿਲੇ ਦਿਨ ਹੀ ਚੱਕਦੇ 26 ਤਰੀਕ ਨੂੰ ਡੱਲੇਵਾਲ ਸਾਹਿਬ ਨੂੰ। ਹੁਣ ਵੀ ਇਹਨਾਂ ਨੇ ਕੀ ਕਰਿਆ? ਸੈਂਟਰ ਸਰਕਾਰ ਨਾਲ ਮੀਟਿੰਗ ਚੱਲਦੀ ਹੈ, ਧੋਖੇ ਨਾਲ ਮੀਟਿੰਗ ਤੋਂ ਬਾਅਦ ਫਿਰ ਪ੍ਰਚਾਰ ਕਰ ਲਿਆ ਕਿ ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਇਸ ਗੱਲ ਦੀ, ਮੰਗਾਂ ਦੀਆਂ ਸਾਡੀਆਂ ਸੈਂਟਰ ਸਰਕਾਰ ਨਾਲ ਦੀਆਂ। ਪਰ ਜਿਹੜਾ ਸੈਂਟਰ ਸਰਕਾਰ ਨੇ ਸਾਡੇ ਨਾਲ ਪੰਜਾਬ ਸਰਕਾਰ ਨੇ ਧੋਖਾਧੜੀ ਕਰੀ ਹੈ, ਇਹਨਾਂ ਨੂੰ ਭੁਗਤਣਾ ਪਊਗਾ। ਤੇ ਜਿਹੜੀਆਂ ਪ੍ਰਾਪਤੀਆਂ ਨੇ ਬਹੁਤ ਛੇ ਛੇ ਦੀਆਂ ਮਨ ਵੱਖ ਰੱਖੇ ਨੇ ਉਹਨਾਂ ਵੱਖਰੇ ਵੱਖਰੇ, ਜਿਵੇਂ ਇੱਕ ਲੁਧਿਆਣੇ ਦਾ ਅਸੀਂ ਸਾਰਾ ਨਹੀਂ ਦੱਸ ਸਕਦੇ, ਸਮਾਂ ਨਹੀਂ ਹੈਗਾ। ਮਨ ਵੱਖ ਰੱਖ ਕੇ ਡੱਲੇਵਾਲ ਸਾਹਿਬ ਨੇ ਜਿੰਨੀਆਂ ਜਿੱਤਾਂ ਕੀਤੀਆਂ ਨੇ, ਉਹ ਲੋਕਾਂ ਦੇ ਸਾਹਮਣੇ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ!
ਇਹ ਸਨ ਸੁਖਚੈਨ ਸਿੰਘ ਸਾਥੀ ਹੇਰੀ, ਬਲਾਕ ਪ੍ਰਧਾਨ ਦਿੜ੍ਹਬਾ। ਹੁਣ ਪ੍ਰੈਸ ਨੇ ਇੱਕ ਦੋ ਫੋਟੋਆਂ ਲੈਣੀਆਂ ਨੇ। ਆਪਾਂ ਸਾਰਿਆਂ ਨੇ ਨਾਅਰੇ ਲਾਉਣੇ ਨੇ, ਸਾਰਿਆਂ ਨੇ ਹੱਥ ਖੜੇ ਕਰਕੇ, ਝੰਡੇ ਖੜੇ ਕਰਕੇ, ਝੰਡੇ ਖੜੇ ਕਰ ਲਓ। ਆਪਾਂ ਨੇ ਸਾਰਿਆਂ ਨੇ ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਐਨ ਮਾਹੌਲ ਗਰਮ ਕਰ ਦਿਓ। ਪ੍ਰੈਸ ਨੂੰ ਵੀਰਾਂ ਬੇਨਤੀ ਹੈ, ਠੀਕ ਹੈ ਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ! ਹੇਰਾ ਫੇਰੀ ਚੱਕ ਦਿਆਂਗੇ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਜ਼ਬਰ ਜ਼ੁਲਮ
ਚੱਲਾਂਗੇ, ਜਬਰ ਜ਼ੁਲਮ ਨਾਲ ਚੱਲਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਬੀਕੇ ਜਗਤਾਰ ਸਿੱਧੂਪੁਰ ਜਿੰਦਾਬਾਦ! ਬੀਕੇ ਜਗਤਾਰ ਸਿੱਧੂਪੁਰ ਜਿੰਦਾਬਾਦ! ਬੀਕੇ ਜਗਤਾਰ ਸਿੱਧੂਪੁਰ ਜਿੰਦਾਬਾਦ! ਕੱਲਾ ਬਰਾਬਰ ਸੋਚ ਤੇ, ਕੱਲਾ ਬਰਾਬਰ ਸੋਚ ਤੇ। ਧੰਨਵਾਦ ਜੀ ਸਾਰੇ।